ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਜਾਣਦੇ ਹਾਂ ਬਾਸਮਤੀ ਦੇ ਤਾਜ਼ਾ ਰੇਟਾਂ ਦੇ ਬਾਰੇ। ਤਰਾਵੜੀ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਸਾਢੇ ਚੌਵੀ ਸੌ ਰੁਪਏ ਰਿਹਾ। ਗਿਆਰਾਂ ਇੱਕੀ ਦਾ ਰੇਟ ਛਿਆਲੀ ਸੌ ਰੁਪਏ ਤੱਕ ਲੱਗਿਆ। ਕਰਨਾਲ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਸਾਢੇ ਚੌਵੀ ਸੌ ਤੋਂ ਲੈ ਕੇ ਪੱਚੀ ਸੌ ਰੁਪਏ ਤੱਕ ਲੱਗਿਆ। ਬੁਲੰਦ ਸ਼ਹਿਰ ਦੇ ਵਿੱਚ ਚੌਵੀ ਸੌ ਇਕਿਆਸੀ ਤੋਂ ਲੈ ਕੇ ਪੱਚੀ ਸੌ ਤੱਕ ਲੱਗਿਆ। ਬੂੰਦੀ ਮੰਡੀ ਦੇ ਵਿੱਚ ਸਤਾਰਾਂ ਅਠਾਰਾਂ ਦਾ ਰੇਟ ਸਾਢੇ ਛੱਤੀ ਸੌ ਰੁਪਏ ਤੱਕ ਲੱਗਿਆ। ਪੰਦਰਾਂ ਸੌ ਨੌਂ ਦਾ ਰੇਟ ਸਾਢੇ ਅਠਾਈ ਸੌ ਰੁਪਏ ਤੱਕ ਲੱਗਿਆ। ਨਰੇਲਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਸਾਢੇ ਬੱਤੀ ਸੌ ਰੁਪਏ ਤੱਕ ਲੱਗਿਆ। ਲਾਡਵਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਪੱਚੀ ਸੌ ਪੈਂਤੀ ਰੁਪਏ ਤੱਕ ਲੱਗਿਆ। ਖੈਰ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਚੌਵੀ ਸੌ ਪਚਾਸੀ ਰੁਪਏ ਲੱਗਿਆ। ਹਰਿਆਣਾ ਦੀ ਰਤੀਆ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਤੇਈ ਸੌ ਇਕਵੰਜਾ ਰੁਪਏ ਤੱਕ ਲੱਗਿਆ। ਸਿਰਸਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਤੇਈ ਸੌ ਵੀਹ ਰੁਪਏ ਤੱਕ ਲੱਗਿਆ।
ਇਹੋ ਜਿਹੀਆਂ ਵੀਡੀਓ ਜਾਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਐਂਡ ਲਾਈਕ ਐਂਡ ਸ਼ੇਅਰ ਜ਼ਰੂਰ ਕਰੋ।